ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਨ੍ਹਾਂ ਦੇ ਵਿਆਹ ਦੇ ਵਿੱਚ ਜਾਂ ਰਿਸ਼ਤਿਆਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ। ਉਹਨਾਂ ਦੇ ਲਈ ਦੋ ਖਾਸ ਉਪਾਅ ਲੈ ਕੇ ਆਏ ਹਾਂ। ਇਸ ਦੇ ਨਾਲ ਨਾਲ ਅਸੀਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਅੱਜ ਦੇ ਸਮੇਂ ਦੇ ਵਿੱਚ ਸਾਡੇ ਵਿੱਚ ਕਿਹੜੀਆਂ ਪ੍ਰੋਬਲਮ ਆ ਰਹੀਆਂ ਹਨ ਜਿਸ ਦੇ ਕਰਕੇ ਸਾਡੇ ਵਿਆਹ ਜਾਂ ਫਿਰ ਰਿਸ਼ਤੇ ਦੇ ਵਿੱਚ ਰੁਕਾਵਟ ਆਉਂਦੀ ਹੈ। ਜੇਕਰ ਅਸੀਂ ਇਹਨਾਂ ਪ੍ਰੋਬਲਮ ਆਪਣੀਆਂ ਨੂੰ, ਮੁਸ਼ਕਲਾਂ ਨੂੰ ਸੁਧਾਰ ਲਈਏ, ਆਪਣੀਆਂ ਗਲਤੀਆਂ ਨੂੰ ਸੁਧਾਰ ਲਈਏ ਤਾਂ ਸਾਡੇ ਰਿਸ਼ਤੇ ਜਾਂ ਫਿਰ ਵਿਆਹ ਦੇ ਵਿੱਚ ਇਸ ਤਰ੍ਹਾਂ ਦੀਆਂ ਰੁਕਾਵਟਾਂ ਕਦੇ ਵੀ ਨਹੀਂ ਆਉਂਦੀਆਂ। ਸਾਡੀਆਂ ਹੀ ਕੁਝ ਅਜਿਹੀਆਂ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਕਰਕੇ ਸਾਨੂੰ ਇਹ ਸਾਰੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ। ਤੇ ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਅਸੀਂ ਕਰਦੇ ਹਾਂ ਤੇ ਸਾਡੇ ਵਿਆਹ ਜਾਂ ਫਿਰ ਰਿਸ਼ਤਿਆਂ ਦੇ ਵਿੱਚ ਰੁਕਾਵਟ ਆਉਂਦੀ ਹੈ, ਇਹ ਵੀ ਤੁਹਾਡੇ ਨਾਲ ਅੱਜ ਗੱਲ ਕਰਾਂਗੇ। ਇਸ ਦੇ ਨਾਲ ਨਾਲ ਤੁਹਾਨੂੰ ਦੋ ਖਾਸ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਸੀਂ ਉਹ ਉਪਾਅ ਸੱਚੇ ਮਨ ਨਾਲ ਕਰੋਗੇ, ਕਹਿਣ ਤੋਂ ਭਾਵ ਕਿ ਉਹ ਉਪਾਅ ਜੇਕਰ ਤੁਸੀਂ ਵਿਸ਼ਵਾਸ ਨਾਲ ਕਰ ਲਏ ਤਾਂ ਉਹ ਉਪਾਅ ਕਰਨ ਦੇ ਨਾਲ ਹੀ ਤੁਹਾਡੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਦੂਰ ਹੋ ਜਾਣਗੀਆਂ। ਪਰ ਉਹਨਾਂ ਉਪਾਅ ਦੇ ਨਾਲ ਤੁਸੀਂ ਆਪਣੀਆਂ ਇਹ ਕੁਝ ਗਲਤੀਆਂ ਨੂੰ ਵੀ ਸੁਧਾਰਨਾ ਹੋਵੇਗਾ। ਉਹ ਕਿਹੜੇ ਦੋ ਉਪਾਅ ਨੇ ਤੇ ਕਿਹੜੀਆਂ ਗਲਤੀਆਂ ਨੇ, ਇਹ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਵੀ ਅਸੀਂ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਬਾਰੇ ਗੱਲ ਕਰਦੇ ਹਾਂ, ਰਿਸ਼ਤਾ ਕਰਨ ਦੇ ਲਈ ਗੱਲ ਕਰਦੇ ਹਾਂ, ਤਾਂ ਬਹੁਤ ਸਾਰੇ ਪੇਰੈਂਟਸ ਦਾ ਕੀ ਕਹਿਣਾ ਹੁੰਦਾ ਹੈ ਕਿ ਸਾਡੀ ਕਈ ਵਾਰ ਗੱਲ ਬਿਲਕੁਲ ਤੈਅ ਹੋ ਜਾਂਦੀ ਹੈ, ਕਹਿਣ ਤੋਂ ਭਾਵ ਕਿ ਬਿਲਕੁਲ ਰਿਸ਼ਤਾ ਤੈਅ ਹੋ ਜਾਂਦਾ ਹੈ, ਪਰ ਫਿਰ ਵੀ ਰਿਸ਼ਤੇ ਦੀ ਨਾ ਹੋ ਜਾਂਦੀ ਹੈ। ਕਈ ਵਾਰ ਤਾਂ ਵਿਆਹ ਦੀ ਡੇਟ ਫਿਕਸ ਹੋ ਜਾਂਦੀ ਹੈ, ਫਿਰ ਵੀ ਨਾ ਹੋ ਜਾਂਦੀ ਹੈ। ਤੇ ਇਹਦੇ ਕੀ ਕਾਰਨ ਹੁੰਦੇ ਹਨ? ਫਿਰ ਆਪਾਂ ਕੀ ਕਰਦੇ ਹਾਂ ਕਿ ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਹਨ ਤੇ ਅਸੀਂ ਸੋਚਦੇ ਹਾਂ ਕਿ ਸ਼ਾਇਦ ਸਾਡੀ ਕੁੰਡਲੀ ਦੇ ਵਿੱਚ ਕੁਝ ਸਹੀ ਨਹੀਂ ਚੱਲ ਰਿਹਾ ਤੇ ਜਾਂ ਫਿਰ ਸਾਡੇ ਤੋਂ ਕੁਝ ਗਲਤੀ ਹੋ ਗਈ, ਕੁਝ ਭੁੱਲਣਾ ਹੋ ਗਈ। ਸੋ ਇਸ ਤਰ੍ਹਾਂ ਦੀਆਂ ਵੀ ਜ਼ਿਆਦਾਤਰ ਚੀਜ਼ਾਂ ਨਹੀਂ ਹੁੰਦੀਆਂ ਜਿਨ੍ਹਾਂ ਦੇ ਕਰਕੇ ਸਾਨੂੰ ਇਹ ਪ੍ਰੋਬਲਮ ਹੁੰਦੀ ਹੈ। ਸਾਡੀ ਕੁੰਡਲੀ ਦੇ ਵਿੱਚ ਕੋਈ ਦੋਸ਼ ਹੁੰਦੇ ਹਨ, ਕਈ ਵਾਰ ਗ੍ਰਹਿ ਹੁੰਦੇ ਹਨ ਜਿਨ੍ਹਾਂ ਦੇ ਕਰਕੇ ਸਾਨੂੰ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰ ਇਹੀ ਪ੍ਰੋਬਲਮ ਹੋਏ ਜਿਸ ਕਰਕੇ ਸਾਨੂੰ ਇਹ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਕੁਝ ਕੁ ਸਮੇਂ ਸਾਡੀਆਂ ਗਲਤੀਆਂ ਵੀ ਹੁੰਦੀਆਂ ਹਨ, ਜਿਨ੍ਹਾਂ ਗਲਤੀਆਂ ਦੇ ਕਰਕੇ ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ, ਲੋਕਾਂ ਨੂੰ ਰਿਸ਼ਤੇ ਨਹੀਂ ਬਣ ਰਹੇ, ਵਿਆਹ ਨਹੀਂ ਹੋ ਰਹੇ।
ਅੱਜ ਤੋਂ ਜੇਕਰ ਆਪਾਂ ਸਾਰੇ ਹੀ ਸੋਚੀਏ, ਅੱਜ ਤੋਂ ਦੋ ਤਿੰਨ ਸਾਲ, ਚਾਰ ਸਾਲ ਪਹਿਲਾਂ ਵੀ ਉਸ ਸਮੇਂ ਵੀ ਇਹੀ ਲੋਕ ਸੀ, ਇਹੀ ਦੁਨੀਆ ਸੀ ਤੇ ਬਹੁਤ ਵਧੀਆ ਰਿਸ਼ਤੇ ਹੁੰਦੇ ਸੀ, ਬਹੁਤ ਵਧੀਆ ਰਿਸ਼ਤੇ ਨਿਭਦੇ ਸੀ। ਜਿੱਥੇ ਪੇਰੈਂਟਸ ਕਰ ਦਿੰਦੇ ਸੀ, ਉੱਥੇ ਵਧੀਆ ਰਿਸ਼ਤਾ ਨਿਭਦਾ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਚੱਲ ਰਿਹਾ ਹੈ? ਇੱਕ ਤਾਂ ਆਪਣੀ ਮਨਮਰਜ਼ੀ ਚੱਲ ਰਹੀ ਹੈ, ਜਿਵੇਂ ਕਿ ਲੜਕਾ ਲੜਕੀ ਲੜਕੇ ਆਪਣੀ ਮਰਜ਼ੀ ਦੇ ਮੁਤਾਬਕ ਰਿਸ਼ਤਾ ਲੱਭਦੇ ਹਨ। ਫਿਰ ਉਹ ਰਿਸ਼ਤੇ ਦੇ ਵਿੱਚ ਕੀ ਹੁੰਦਾ ਹੈ ਕਿ ਕਈ ਤਰ੍ਹਾਂ ਦੀਆਂ ਪ੍ਰੋਬਲਮ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਹਨ। ਆਪਾਂ ਸਭ ਨੂੰ ਨਹੀਂ ਕਹਿੰਦੇ, ਹਰ ਇੱਕ ਨੂੰ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ, ਪਰ ਜ਼ਿਆਦਾਤਰ ਰਿਸ਼ਤੇ ਆਪਾਂ ਦੇਖਦੇ ਹਾਂ ਕਿ ਜੇਕਰ ਪੇਰੈਂਟਸ ਹਾਂ ਕਰਦੇ ਹਨ, ਪੇਰੈਂਟਸ ਆਪਣਾ ਰਿਸ਼ਤਾ ਕਰਨ ਤਾਂ ਉਹ ਰਿਸ਼ਤਾ ਜ਼ਿਆਦਾ ਮਜ਼ਬੂਤ ਹੁੰਦਾ ਹੈ। ਜੇਕਰ ਆਪਾਂ ਆਪਣੀ ਮਰਜ਼ੀ ਦੇ ਅਨੁਸਾਰ ਕਰੀਏ ਤਾਂ ਉਹ ਰਿਸ਼ਤਾ ਜ਼ਿਆਦਾ ਮਜ਼ਬੂਤ ਨਹੀਂ ਹੁੰਦਾ, ਕਿਉਂਕਿ ਕਈ ਵਾਰ ਆਪਾਂ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਹਨ ਕਿ ਜਿਵੇਂ ਵਿਆਹ ਸ਼ਾਦੀ ਨੂੰ ਮਹੀਨੇ ਦੋ ਮਹੀਨੇ ਹੁੰਦੇ ਹਨ ਤੇ ਬਹੁਤ ਸਾਰੀਆਂ ਪ੍ਰੋਬਲਮ ਆਉਣ ਲੱਗ ਜਾਂਦੀਆਂ ਹਨ, ਕਿਉਂਕਿ ਪੇਰੈਂਟਸ ਨੂੰ ਜਿੱਥੇ ਬੱਚੇ ਕਹਿੰਦੇ ਹਨ ਉਹਨਾਂ ਦੇ ਮੁਤਾਬਕ ਪੇਰੈਂਟਸ ਕਰ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਹੈ ਕਿ ਜਿੱਥੇ ਬੱਚੇ ਖੁਸ਼ ਤੇ ਅਸੀਂ ਵੀ ਖੁਸ਼। ਸੋ ਬੱਚੇ ਇਹ ਨਹੀਂ ਦੇਖਦੇ ਕਿ ਸਾਡੇ ਲਈ ਇਹ ਸਹੀ ਹੈ ਜਾਂ ਨਹੀਂ। ਉਹ ਬਸ ਉਸ ਸਮੇਂ ਕੀ ਕਰਦੇ ਹਨ ਕਿ ਸਿੱਧਾ ਵਿਆਹ ਕਰਵਾ ਲੈਂਦੇ ਹਨ। ਫਿਰ ਅੱਗੇ ਜਾ ਕੇ ਪ੍ਰੋਬਲਮ ਆਉਂਦੀਆਂ ਹਨ, ਫਿਰ ਕਈ ਵਾਰ ਤਾਂ ਡਿਵੋਰਸ, ਤਲਾਕ ਤੱਕ ਦੀ ਗੱਲ ਪਹੁੰਚ ਜਾਂਦੀ ਹੈ। ਸੋ ਪਹਿਲਾ ਕਾਰਨ ਤਾਂ ਇਹ ਹੁੰਦਾ ਹੈ ਤੇ ਦੂਸਰਾ ਕਾਰਨ ਕੀ ਹੁੰਦਾ ਹੈ ਕਿ ਪਹਿਲੇ ਜਦੋਂ ਅੱਜ ਤੋਂ ਦੋ ਚਾਰ ਸਾਲ ਪਹਿਲਾਂ ਪੇਰੈਂਟਸ ਰਿਸ਼ਤਾ ਲੱਭਦੇ ਸਨ ਤਾਂ ਉਸ ਸਮੇਂ ਉਸ ਸਮੇਂ ਰਿਸ਼ਤੇ ਹੁੰਦੇ ਵੀ ਸਨ, ਬਹੁਤ ਜਲਦੀ ਵਿਆਹ ਵੀ ਹੋ ਜਾਂਦੇ ਸਨ, ਕਿਉਂਕਿ ਉੱਥੇ ਕੀ ਹੁੰਦਾ ਸੀ ਕਿ ਪੇਰੈਂਟਸ ਕਹੇ ਮੁਤਾਬਕ ਹੀ ਸਭ ਕੁਝ ਹੁੰਦਾ ਸੀ। ਇੱਥੇ ਪੇਰੈਂਟਸ ਨੇ ਤੈਅ ਕਰ ਦਿੱਤਾ ਤੇ ਉੱਥੇ ਬੱਚੇ ਚੁੱਪ ਕਰਕੇ ਕਰਵਾ ਲੈਂਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਚੱਲ ਰਿਹਾ ਹੈ ਕਿ ਪੇਰੈਂਟਸ ਨੂੰ ਤਾਂ ਕੋਈ ਵੀ ਪੁੱਛ ਨਹੀਂ ਰਿਹਾ, ਬੱਚੇ ਆਪਣੀ ਮਰਜ਼ੀ ਦੇ ਮੁਤਾਬਕ ਚੱਲ ਰਹੇ ਹਨ। ਸੋ ਜਿੱਥੇ ਸਿਆਣੇ ਬੰਦੇ ਨਾ ਖੜਨ, ਭਾਵ ਕਿ ਜਿੱਥੇ ਸਿਆਣੇ ਮਤਲਬ ਕਿ ਵਿਅਕਤੀ ਗੱਲ ਨਾ ਕਰਨ, ਉੱਥੇ ਉਹ ਗੱਲ ਦੀ ਕੋਈ ਵੀ ਵੈਲਿਊ ਨਹੀਂ ਹੁੰਦੀ, ਉੱਥੇ ਉਸ ਗੱਲ ਦੇ ਵਿੱਚ ਕੋਈ ਦਮ ਨਹੀਂ ਹੁੰਦਾ, ਜਿਸ ਕਰਕੇ ਕੁਝ ਕੁ ਗੱਲਾਂ ਜਿਵੇਂ ਅਧੂਰੀਆਂ ਰਹਿ ਜਾਂਦੀਆਂ ਹਨ, ਕੱਚੀਆਂ ਰਹਿ ਜਾਂਦੀਆਂ ਹਨ, ਜਿਨ੍ਹਾਂ ਦੇ ਕਰਕੇ ਸਾਨੂੰ ਇਹ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਹਨ। ਜਾਂ ਫਿਰ ਜਿਵੇਂ ਕਿ ਰਿਸ਼ਤੇ ਤੈਅ ਹੋ ਜਾਂਦੇ ਹਨ, ਰਿਸ਼ਤੇ ਤੈਅ ਹੋਣ 'ਤੇ ਸਭ ਤੋਂ ਵਿਆਹ ਤੋਂ ਪਹਿਲਾਂ ਜਿਵੇਂ ਕੁਝ ਸਮਾਂ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ ਨੇ, ਸੋ ਉਹਨਾਂ ਗੱਲਾਂ ਬਾਤਾਂ ਕਰਕੇ ਵੀ ਸਾਡੇ ਵਿੱਚ ਪ੍ਰੋਬਲਮ ਆਉਂਦੀਆਂ ਨੇ। ਸੋ ਇਹ ਗਲਤੀਆਂ ਨੇ ਸਾਡੀਆਂ, ਇਹਨਾਂ ਗਲਤੀਆਂ ਨੂੰ ਸਾਨੂੰ ਸੁਧਾਰਨਾ ਚਾਹੀਦਾ ਤੇ ਸਾਨੂੰ ਹਮੇਸ਼ਾ ਆਪਣੇ ਪੇਰੈਂਟਸ ਦੇ ਕਹੇ ਮੁਤਾਬਕ ਹੀ ਰਿਸ਼ਤਾ ਕਰਨਾ ਚਾਹੀਦਾ। ਜਿੱਥੇ ਵੀ ਪੇਰੈਂਟਸ ਗੱਲ ਕਰਨ, ਪੇਰੈਂਟਸ ਜਿੱਥੇ ਵੀ ਕੋਈ ਇਸ ਤਰ੍ਹਾਂ ਦੇ ਰਿਸ਼ਤੇ, ਵਿਆਹ ਸ਼ਾਦੀ ਦੀ ਗੱਲ ਕਰਨੀ, ਉੱਥੇ ਆਪਣੇ ਪੇਰੈਂਟਸ ਨੂੰ ਹਮੇਸ਼ਾ ਅੱਗੇ ਰੱਖਿਆ ਕਰੋ, ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਜਨਮ ਦਿੱਤਾ, ਪਾਲਿਆ, ਪੋਸਿਆ, ਪੜ੍ਹਾਇਆ, ਲਿਖਾਇਆ, ਉਹਨਾਂ ਨੂੰ ਆਪਣੀ ਜ਼ਿੰਦਗੀ ਅਤੇ ਫਿਊਚਰ ਦੀ ਬਹੁਤ ਫਿਕਰ ਹੁੰਦੀ ਹੈ। ਉਹ ਆਪਣੇ ਲਈ ਕੁਝ ਵੀ ਗਲਤ ਨਹੀਂ ਸੋਚਣਗੇ। ਇਹ ਤਾਂ ਅੱਜ ਕੱਲ੍ਹ ਦੀ ਜਨਰੇਸ਼ਨ ਦੀ ਸੋਚ ਹੈ ਕਿ ਸਭ ਤੋਂ ਵਧੀਆ ਦੇਖ ਰੱਖਾਂਗੇ, ਕਿ ਸਾਡੇ ਪੇਰੈਂਟਸ ਨੂੰ ਕੁਝ ਸਾਡੇ ਬਾਰੇ ਪਤਾ ਨਹੀਂ ਲੱਗਣਾ ਕਿ ਸਾਨੂੰ ਕਿਸ ਤਰ੍ਹਾਂ ਦਾ ਚਾਹੀਦਾ ਹੈ। ਸੋ ਇਹ ਕੀ ਹੋ ਰਿਹਾ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ? ਇਹ ਸਿਰਫ ਤਾਂ ਸਿਰਫ ਅੱਜ ਕੱਲ੍ਹ ਦੀ ਜੋ ਨਵੀਂ ਪੀੜ੍ਹੀ, ਨਵੀਂ ਜਨਰੇਸ਼ਨ ਹੈ, ਉਸ ਦੀ ਸੋਚ ਹੈ। ਉਹਨਾਂ ਆਪਣੀ ਸੋਚ ਇੱਥੇ ਤੱਕ ਸੀਮਤ ਕੀਤੀ ਹੋਈ ਹੈ ਕਿ ਸਾਡੇ ਜੋ ਪੇਰੈਂਟਸ ਹਨ ਉਹਨਾਂ ਨੂੰ ਸਾਡੀ ਸੋਚ, ਸਾਡੀ ਪਸੰਦ ਦਾ ਨਹੀਂ ਪਤਾ। ਸੋ ਇਹ ਚੀਜ਼ਾਂ ਤੁਸੀਂ ਆਪਣੇ ਮਨ ਦੇ ਵਿੱਚੋਂ ਕੱਢੋ, ਇਸ ਤਰ੍ਹਾਂ ਦੀਆਂ ਗਲਤੀਆਂ ਤੁਸੀਂ ਨਾ ਕਰੋ ਤਾਂ ਜੋ ਕਿ ਤੁਹਾਡੇ ਰਿਸ਼ਤੇ, ਵਿਆਹ ਸ਼ਾਦੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਉਣ। ਸੋ ਇਹ ਸਨ ਕੁਝ ਕੁ ਗਲਤੀਆਂ, ਮੇਨ ਮੁੱਖ ਕਾਰਨ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਰਿਸ਼ਤਿਆਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਪ੍ਰੋਬਲਮ ਆਉਂਦੀਆਂ ਨੇ, ਇਹੀ ਸਾਡੇ ਕੁਝ ਗਲਤੀਆਂ ਹੁੰਦੀਆਂ ਨੇ। ਗਲਤੀਆਂ ਤਾਂ ਬਹੁਤ ਹੁੰਦੀਆਂ ਨੇ, ਪਰ ਜੋ ਮੇਨ ਗਲਤੀਆਂ ਅਸੀਂ ਕਰਦੇ ਹਾਂ ਉਹ ਇਹੀ ਹੁੰਦੀਆਂ ਨੇ ਕਿ ਇਹ ਸਾਡੀਆਂ ਗਲਤੀਆਂ ਦੇ ਕਰਕੇ ਸਾਨੂੰ ਤਾਂ ਆਪਣੀ ਜ਼ਿੰਦਗੀ ਵਿੱਚ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ। ਸਾਡੀਆਂ ਇਹੀ ਗਲਤੀਆਂ ਕਰਕੇ ਸਾਡੇ ਪੇਰੈਂਟਸ ਵੀ ਬਹੁਤ ਸਾਰੀਆਂ ਪ੍ਰੋਬਲਮ, ਮੁਸ਼ਕਲ ਦਾ ਸਾਹਮਣਾ ਕਰਦੇ ਹਨ, ਕਿਉਂਕਿ ਹਰ ਇੱਕ ਪੇਰੈਂਟਸ ਨੂੰ ਆਪਣੇ ਬੱਚੇ ਦੀ ਫਿਕਰ ਹੁੰਦੀ ਹੈ। ਉਹਨਾਂ ਨੂੰ ਹੁੰਦਾ ਹੈ ਕਿ ਉਮਰ ਹੋ ਰਹੀ ਹੈ, ਬੱਚੇ ਦਾ ਰਿਸ਼ਤਾ ਕਰੀਏ। ਸੋ ਪਰ ਬੱਚੇ ਇਸ ਚੀਜ਼ ਨੂੰ ਬਿਲਕੁਲ ਵੀ ਨਹੀਂ ਸਮਝਦੇ। ਆਪ ਤਾਂ ਖੁਦ ਤਕਲੀਫ ਵਿੱਚ ਆਉਂਦੇ ਹੀ ਹਨ, ਨਾਲ ਆਪਣੇ ਪੇਰੈਂਟਸ ਨੂੰ ਵੀ ਇਹ ਤਕਲੀਫ ਦੇ ਵਿੱਚ ਪਾ ਦਿੰਦੇ ਹਨ। ਸੋ ਤੁਸੀਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਤੇ ਇਹ ਗਲਤੀਆਂ ਨੂੰ ਤੁਸੀਂ ਬਿਲਕੁਲ ਵੀ ਕਦੇ ਵੀ ਨਾ ਕਰਿਓ, ਤਾਂ ਜੋ ਕਿ ਤੁਹਾਨੂੰ ਕਿਸੇ ਵੀ ਤਕਲੀਫ ਦਾ ਸਾਹਮਣਾ ਕਰਨਾ ਨਾ ਪਵੇ, ਤੁਹਾਡੇ ਪੇਰੈਂਟਸ ਨੂੰ ਕਰਨਾ ਨਾ ਪਵੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਉਹ ਖਾਸ ਉਪਾਅ ਦੇ ਬਾਰੇ। ਇਹ ਗਲਤੀਆਂ ਨੂੰ ਸੁਧਾਰਨ ਦੇ ਨਾਲ ਨਾਲ ਜੇਕਰ ਤੁਸੀਂ ਇਹ ਖਾਸ ਉਪਾਅ ਕਰਦੇ ਹੋ ਤਾਂ ਸਮਝ ਲਓ ਕਿ ਤੁਹਾਡਾ ਇੱਕ ਹਫ਼ਤੇ ਦੇ ਵਿੱਚ ਰਿਸ਼ਤਾ ਤੈਅ ਹੋ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਿਆ ਕਰੋ ਕਿ ਗੁਰਦੁਆਰਾ ਸਾਹਿਬ ਜਾਇਆ ਕਰੋ, ਕਿਉਂਕਿ ਜੋ ਕੁਝ ਵੀ ਕਰਨਾ ਉਸ ਪਰਮਾਤਮਾ ਨੇ ਕਰਨਾ। ਹਮੇਸ਼ਾ ਝੋਲੀ ਜੇ ਅੱਡਣੀ ਹੈ ਤਾਂ ਉਸ ਵਾਹਿਗੁਰੂ ਜੀ ਦੇ ਅੱਗੇ ਅੱਡਿਆ ਕਰੋ, ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ ਕਿ ਜੇਕਰ ਸਾਡੇ ਤੋਂ ਕੋਈ ਭੁੱਲ ਹੋ ਚੁੱਕੀ ਹੋਈ ਤਾਂ ਵਾਹਿਗੁਰੂ ਸਾਡੀ ਭੁੱਲ ਚੁੱਕ ਨੂੰ ਤੁਸੀਂ ਬਖਸ਼ ਦਿਓ। ਸਾਡੇ ਰਿਸ਼ਤੇ ਵਿੱਚ ਜੋ ਰੁਕਾਵਟ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਤੁਸੀਂ ਦੂਰ ਕਰ ਦਿਓ। ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਸਭ ਦਾ ਫਿਕਰ ਕਰਦਾ ਹੈ, ਸਾਡਾ ਵੀ ਬਹੁਤ ਸਾਰੀ ਸੰਸਾਰ ਦੁਨੀਆ ਦਾ ਫਿਕਰ ਹੁੰਦਾ। ਸੋ ਇਸ ਤਰੀਕੇ ਦੇ ਨਾਲ ਪਰਮਾਤਮਾ ਅੱਗੇ ਝੋਲੀ ਅੱਡ ਕੇ ਅਰਦਾਸ ਕਰੋ, ਕਿਉਂਕਿ ਉਸਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਸੋ ਇਸ ਕਰਕੇ ਸਾਨੂੰ ਹਮੇਸ਼ਾ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਉਪਾਅ ਇਸ ਤਰੀਕੇ ਦੇ ਨਾਲ ਤੁਸੀਂ ਕਰਨਾ, ਜਿਵੇਂ ਕਿ ਵੀਰਵਾਰ ਦੇ ਦਿਨ ਤੁਸੀਂ ਕੋਸ਼ਿਸ਼ ਕਰਿਆ ਕਰੋ ਜਾਂ ਤਾਂ ਫਿਰ ਲੋੜਵੰਦ ਪਰਿਵਾਰਾਂ ਨੂੰ ਤੁਸੀਂ, ਅਗਰ ਤੁਹਾਡਾ ਮਨ ਨਹੀਂ ਟਿਕਦਾ ਕਿ ਸਾਡਾ ਕੋਈ ਆਸ-ਪਾਸ ਲੋੜਵੰਦ ਪਰਿਵਾਰ ਨਹੀਂ ਹੈ, ਸਾਰੇ ਮਤਲਬ ਕਿ ਵਧੀਆ ਪਰਿਵਾਰ ਨੇ, ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰ ਲੈਂਦੇ ਨੇ, ਤਾਂ ਤੁਸੀਂ ਕੀ ਕਰਿਆ ਕਰੋ ਕਿ ਪੀਲੀਆਂ ਚੀਜ਼ਾਂ ਦਾ ਦਾਨ ਵੀਰਵਾਰ ਦੇ ਦਿਨ ਨੂੰ ਕਿਸੇ ਵੀ ਧਾਰਮਿਕ ਸਥਾਨ 'ਤੇ ਤੁਸੀਂ ਦੇ ਆਇਆ ਕਰੋ। ਕੁਝ ਕੁ ਪੀਲੀਆਂ ਚੀਜ਼ਾਂ ਦਾ ਦਾਨ ਕਰ ਆਇਆ ਕਰੋ। ਜੇਕਰ ਤੁਸੀਂ ਮੰਦਿਰ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਕਰ ਆਇਆ ਕਰੋ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਜਿਵੇਂ ਕਿ ਪੀਲੀ ਦਾਲ ਹੁੰਦੀ ਹੈ, ਜਿਵੇਂ ਉੱਥੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ, ਪੀਲੀ ਦਾਲ ਉੱਥੇ ਲੰਗਰ ਦੇ ਵਿੱਚ ਤੁਸੀਂ ਦੇ ਆਇਆ ਕਰੋ।
ਜਿਸ ਤਰੀਕੇ ਦੇ ਨਾਲ ਜਿਵੇਂ ਪੀਲੇ ਲੱਡੂ ਹੁੰਦੇ ਹਨ, ਪੀਲੇ ਲੱਡੂਆਂ ਦਾ ਪ੍ਰਸ਼ਾਦ ਗੁਰਦੁਆਰਾ ਸਾਹਿਬ ਜਾਂ ਮੰਦਿਰ ਵਿੱਚ ਚੜ੍ਹਾਇਆ ਕਰੋ। ਇਸ ਤਰੀਕੇ ਦੇ ਨਾਲ ਤੁਸੀਂ ਵੀਰਵਾਰ ਦੇ ਦਿਨ ਨੂੰ ਜਿੰਨਾ ਵੀ ਹੋ ਸਕਦਾ ਹੈ ਤੁਸੀਂ ਪੀਲੀਆਂ ਚੀਜ਼ਾਂ ਦਾ ਦਾਨ ਜ਼ਰੂਰ ਕਰੋ। ਜੇਕਰ ਤੁਹਾਡੇ ਕੋਈ ਆਸ-ਪਾਸ ਜ਼ਰੂਰਤਮੰਦ ਲੋੜਵੰਦ ਪਰਿਵਾਰ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਦੇ ਆਓ। ਜੇਕਰ ਨਹੀਂ ਤਾਂ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਦੇ ਕੇ ਆ ਸਕਦੇ ਹੋ, ਕਿਉਂਕਿ ਪੁੰਨ ਦਾਨ ਦਾ ਕੰਮ ਹੈ ਜੋ ਸਭ ਤੋਂ ਵੱਡਾ ਹੈ, ਨਾਲੇ ਪੁੰਨ ਨਾਲੇ ਫਲੀਆਂ। ਜੇਕਰ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਉਹ ਸਾਨੂੰ ਉਸਦੇ ਪੈਰਾਂ ਪਿੱਛੇ ਇੰਨੀਆਂ ਅਸੀਸਾਂ ਦਿੰਦਾ, ਇੰਨੀਆਂ ਦੁਆਵਾਂ ਦਿੰਦਾ ਕਿ ਅੱਧ ਤੋਂ ਜ਼ਿਆਦਾ ਸਾਡੇ ਦੁੱਖ ਤਕਲੀਫ ਉਸਦੀਆਂ ਅਸੀਸਾਂ ਸੁਣਨ ਦੇ ਨਾਲ ਕੱਟੇ ਜਾਂਦੇ ਹਨ। ਸੋ ਤੁਸੀਂ ਕੋਸ਼ਿਸ਼ ਕਰੋ ਕਿ ਹਮੇਸ਼ਾ ਕਿਸੇ ਦਾ ਦਿਲ ਨਾ ਦੁਖਾਓ, ਹਮੇਸ਼ਾ ਕਿਸੇ ਨੂੰ ਦੁੱਖ ਨਾ ਦੇਣਾ, ਤੁਸੀਂ ਖੁਸ਼ ਰੱਖਣਾ। ਜਿੰਨਾ ਵੀ ਤੁਸੀਂ ਕਿਸੇ ਨੂੰ ਖੁਸ਼ ਰੱਖੋਗੇ, ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ, ਕਿਸੇ ਨੂੰ ਤੁਸੀਂ ਦੁਖੀ ਨਹੀਂ ਦੇਖਣਾ, ਕਿਸੇ ਨੂੰ ਦੁਖੀ ਨਹੀਂ ਕਰਨਾ। ਇਹ ਸੀ ਪਹਿਲਾ ਉਪਾਅ। ਬਿਲਕੁਲ ਸਿੰਪਲ ਜਿਹੇ ਉਪਾਅ ਨੇ ਤੇ ਕੋਈ ਬਹੁਤਾ ਜ਼ਿਆਦਾ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕਿ ਅਸੀਂ ਵਹਿਮ ਭਰਮ ਦੇ ਵਿੱਚ ਪਾ ਰਹੇ ਹਾਂ। ਵੀਰਵਾਰ ਦੇ ਦਿਨ ਨੂੰ ਪੀਲੀਆਂ ਚੀਜ਼ਾਂ ਦਾ ਦਾਨ ਕਰਨਾ। ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਦੂਸਰਾ ਉਪਾਅ ਹੈ ਕਿ ਜਿਵੇਂ ਵੀਰਵਾਰ ਦੇ ਦਿਨ ਜਾਂ ਫਿਰ ਸੋਮਵਾਰ ਦੇ ਦਿਨ ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ, ਜਿਹੜਾ ਇਸ਼ਨਾਨ ਕਰਨ ਵਾਲੇ ਜਿਹੜੇ ਬਾਲਟੀ ਜਾਂ ਟੱਬ ਹੁੰਦਾ, ਉਸ ਦੇ ਵਿੱਚ ਤੁਸੀਂ ਪਾਣੀ ਪਾਉਂਦੇ ਹੋ, ਉਸ ਪਾਣੀ ਦੇ ਵਿੱਚ ਦੋ ਤਿੰਨ ਚੁਟਕੀਆਂ ਹਲਦੀ ਦੀਆਂ ਪਾ ਲਓ, ਉਸ ਨੂੰ ਮਿਕਸ ਕਰ ਲਓ ਤੇ ਉਸ ਹਲਦੀ ਦੇ ਪਾਣੀ ਦੇ ਨਾਲ ਤੁਸੀਂ ਇਸ਼ਨਾਨ ਕਰੋ। ਤੁਹਾਡੇ ਜੇਕਰ ਰਿਸ਼ਤੇ ਦੇ ਵਿੱਚ ਕੋਈ ਵੀ ਜਿਵੇਂ ਕੁੰਡਲੀ ਦੇ ਵਿੱਚ ਗ੍ਰਹਿ ਦੋਸ਼ ਚੱਲ ਰਿਹਾ ਹੈ, ਇਸ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਹਨ, ਤੇ ਇਹ ਦੋ ਖਾਸ ਉਪਾਅ ਨੇ, ਉਹਨਾਂ ਉਪਾਅ ਨੂੰ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਰਿਸ਼ਤੇ ਵਿੱਚ ਜੋ ਪ੍ਰੋਬਲਮ, ਜੋ ਰੁਕਾਵਟ ਆਉਂਦੀ ਹੈ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਪਰ ਇਹ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਇਹ ਗੱਲਾਂ ਦਾ ਧਿਆਨ ਰੱਖੋ ਕਿ ਜੋ ਤੁਹਾਨੂੰ ਅਸੀਂ ਗਲਤੀਆਂ ਦੱਸੀਆਂ ਨੇ, ਉਹ ਗਲਤੀਆਂ ਜੇਕਰ ਤੁਸੀਂ ਕਰਦੇ ਹੋ, ਪਹਿਲਾਂ ਉਹਨਾਂ ਗਲਤੀਆਂ ਨੂੰ ਸੁਧਾਰਨ ਦੀ ਜ਼ਰੂਰਤ ਹੈ, ਫਿਰ ਤੁਸੀਂ ਇਸ ਉਪਾਅ ਨੂੰ ਕਰਨਾ, ਕਿਉਂਕਿ ਜੋ ਕੁਝ ਵੀ ਤੁਹਾਡੇ ਪੇਰੈਂਟਸ ਕਰਦੇ ਹਨ ਤੁਹਾਡੇ ਲਈ ਚੰਗਾ ਹੀ ਕਰਦੇ ਹਨ। ਇਸ ਕਰਕੇ ਜੇਕਰ ਤੁਸੀਂ ਖੁਦ ਫੈਸਲੇ ਲਓਗੇ, ਉਸ ਵਿੱਚ ਤੁਸੀਂ ਇੰਨੇ ਜ਼ਿਆਦਾ ਕਾਮਯਾਬ ਨਹੀਂ ਹੋਵੋਗੇ, ਜਿਸ ਕਰਕੇ ਪ੍ਰੋਬਲਮ ਆਉਂਦੀਆਂ ਹਨ। ਸੋ ਤੁਸੀਂ ਆਪਣੇ ਪੇਰੈਂਟਸ 'ਤੇ ਹਰ ਇੱਕ ਚੀਜ਼ ਦਾ ਫੈਸਲਾ ਛੱਡ ਦਿਆ ਕਰੋ, ਕਿਉਂਕਿ ਜੋ ਸਾਡੇ ਵੱਡੇ ਫੈਸਲੇ ਕਰਦੇ ਨੇ ਉਹ ਹਮੇਸ਼ਾ ਸਾਡੀ ਜ਼ਿੰਦਗੀ ਲਈ ਸਹੀ ਹੁੰਦਾ ਹੈ। ਸੋ ਇਸ ਕਰਕੇ ਉਹਨਾਂ ਗਲਤੀਆਂ ਨੂੰ ਸੁਧਾਰ ਕੇ ਇਹ ਖਾਸ ਉਪਾਅ ਕਰਨੇ ਸ਼ੁਰੂ ਕਰ ਦਿਓ। ਤੁਹਾਡਾ ਦਸ ਦਿਨਾਂ ਦੇ ਵਿੱਚ ਹੀ ਰਿਸ਼ਤਾ ਬਣ ਜਾਵੇਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਇਹ ਖਾਸ ਉਪਾਅ ਕੀਤੇ ਹਨ। ਇਹਨਾਂ ਦੋ ਖਾਸ ਉਪਾਅ ਦਾ ਰਿਜ਼ਲਟ ਬਹੁਤ ਵਧੀਆ ਹੈ। ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।